ਦਾਲਚੀਨੀ ਦਾ ਪਾਣੀ ਤੁਹਾਡੇ ਲਈ ਹੈ ਵਰਦਾਨ। ਇਸ ਨੂੰ ਪੀਣ ਦੇ ਨਾਲ ਕਈ ਬਿਮਾਰੀਆਂ ਹੋ ਜਾਣਗੀਆਂ ਖਤਮ। ਜੀ ਹਾਂ, ਤੁਸੀਂ ਗਰਮ ਪਾਣੀ ਵੀ ਪੀਂਦੇ ਹੋ ਤੇ ਬਹੁਤ ਸਾਰੇ ਕਾੜੇ ਵੀ ਪੀਂਦੇ ਹੋ, ਪਰ ਦਾਲਚੀਨੀ ਦਾ ਪਾਣੀ ਤੁਸੀਂ ਸ਼ਾਇਦ ਹੀ ਪੀਤਾ ਹੋਵੇਗਾ, ਕਿਉਂਕਿ ਦਾਲਚੀਨੀ ਦਾ ਪਾਣੀ ਤੁਹਾਡੇ ਸਰੀਰ ਦੇ ਲਈ, ਤੁਹਾਡੇ ਸਿਹਤ ਦੇ ਲਈ ਕਿਸੇ ਵਰਦਾਨ ਤੋਂ ਘੱਟ ਨਹੀਂ ਹੈ। ਤਾਂ ਇਹ ਪੂਰੀ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ। ਦੱਸ ਦਈਏ ਕਿ ਦਾਲਚੀਨੀ ਦਾ ਪਾਣੀ ਪੀਣ ਦੇ ਨਾਲ ਤੁਹਾਡੇ ਸਰੀਰ ਦੇ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਹੋਣਗੀਆਂ। ਭਾਰ ਘਟਾਉਣਾ ਜਾਂ ਫਿਰ ਸ਼ੂਗਰ ਲੈਵਲ ਨੂੰ ਕੰਟਰੋਲ ਕਰਨਾ, ਤਾਂ ਬਹੁਤ ਸਾਰੀਆਂ ਬਿਮਾਰੀਆਂ ਹੋਣਗੀਆਂ, ਪਰੇਸ਼ਾਨੀਆਂ ਹੋਣਗੀਆਂ, ਜੋ ਕਿ ਤੁਹਾਡੀਆਂ ਸਿਰਫ ਦਾਲਚੀਨੀ ਦੇ ਪਾਣੀ ਪੀਣ ਦੇ ਨਾਲ ਖਤਮ ਹੋ ਸਕਦੀਆਂ ਨੇ। ਤਾਂ ਦੱਸ ਦਈਏ ਕਿ ਮੌਸਮ ਬਦਲ ਰਿਹਾ ਹੈ ਤੇ ਇਸ ਬਦਲਦੇ ਮੌਸਮ ਦੇ ਨਾਲ ਸਾਡੀ ਸਿਹਤ ਦੇ ਉੱਤੇ ਵੀ ਕਈ ਅਸਰ ਪੈਂਦਾ ਹੈ। ਤਾਂ ਦੱਸ ਦਈਏ ਕਿ ਇਸ ਦੇ ਨਾਲ ਹੀ ਸਾਡੀ ਸਿਹਤ ਦੇ ਉੱਤੇ ਵੀ ਇਸ ਦਾ ਅਸਰ ਸਾਫ਼ ਦਿਖਾਈ ਦੇ ਰਿਹਾ ਹੈ। ਕੁਝ ਲੋਕਾਂ ਨੂੰ ਜ਼ੁਕਾਮ ਲੱਗ ਜਾਂਦਾ ਹੈ, ਫਲੂ ਹੋ ਜਾਂਦਾ ਹੈ, ਜਦੋਂ ਕਿ ਕੁਝ ਲੋਕ ਥੱਕੇ ਹੋਏ ਅਤੇ ਕਮਜ਼ੋਰ ਮਹਿਸੂਸ ਕਰਦੇ ਨੇ। ਅਜਿਹੀ ਸਥਿਤੀ ਦੇ ਵਿੱਚ ਜੇਕਰ ਤੁਸੀਂ ਵੀ ਵਾਰ-ਵਾਰ ਬਿਮਾਰ ਹੋ ਰਹੇ ਹੋ, ਠੀਕ ਹੁੰਦੇ ਹੋ, ਫਿਰ ਬਿਮਾਰ ਪੈ ਜਾਂਦੇ ਹੋ, ਤਾਂ ਤੁਹਾਡੀ ਰਸੋਈ ਦੇ ਵਿੱਚ ਹੀ ਇੱਕ ਮਸਾਲਾ ਤੁਹਾਡੀ ਸਭ ਤੋਂ ਵੱਡੀ ਤਾਕਤ ਬਣ ਸਕਦਾ ਹੈ, ਉਹ ਹੈ ਦਾਲਚੀਨੀ। ਜੀ ਹਾਂ, ਇਮਿਊਨਿਟੀ ਨੂੰ ਵਧਾਉਣ ਦੇ ਵਿੱਚ ਮਦਦਗਾਰ ਹੈਗਾ। ਦਾਲਚੀਨੀ ਦੇ ਵਿੱਚ ਮੌਜੂਦ ਐਂਟੀਆਕਸੀਡੈਂਟ ਸਰੀਰ ਦੀ ਇਮਿਊਨਿਟੀ ਵਧਾਉਂਦੇ ਨੇ। ਇਸ ਦਾ ਰੋਜ਼ਾਨਾ ਸੇਵਨ ਕਰਨ ਦੇ ਨਾਲ ਵਾਇਰਸ ਅਤੇ ਬੈਕਟੀਰੀਆ ਦੇ ਨਾਲ ਲੜਨ ਦੀ ਤਾਕਤ ਮਿਲਦੀ ਹੈ। ਤਾਂ ਦੱਸ ਦਈਏ ਕਿ ਉਹ ਕਿਹੜੇ-ਕਿਹੜੀਆਂ ਪਰੇਸ਼ਾਨੀਆਂ ਨੇ ਜਿਸ ਤੋਂ ਅੱਜ ਦੇ ਲੋਕ ਜੂਝ ਰਹੇ ਨੇ। ਸਭ ਤੋਂ ਪਹਿਲਾਂ ਆਉਂਦਾ ਹੈ ਭਾਰ ਘਟਾਉਣਾ। ਜੀ ਹਾਂ, ਮੋਟਾਪਾ ਲੋਕਾਂ ਦਾ ਇੰਨਾ ਜ਼ਿਆਦਾ ਵੱਧ ਜਾਂਦਾ ਹੈ ਕਿ ਉਹ ਕੈਮੀਕਲ ਵਾਲੀਆਂ ਚੀਜ਼ਾਂ ਵੀ ਯੂਜ਼ ਕਰਦੇ ਨੇ, ਦਵਾਈਆਂ ਯੂਜ਼ ਕਰਦੇ ਨੇ, ਮਹਿੰਗੀ ਮਹਿੰਗੀਆਂ ਦਵਾਈਆਂ, ਪ੍ਰੋਡਕਟ ਵੀ ਯੂਜ਼ ਕਰਦੇ ਨੇ, ਪਰ ਉਹਨਾਂ ਦਾ ਭਾਰ ਨਹੀਂ ਘਟਦਾ, ਇੱਥੋਂ ਤੱਕ ਕਿ ਉਹ ਜਿਮ ਵੀ ਲਗਾਉਂਦੇ ਨੇ। ਤਾਂ ਜੇਕਰ ਤੁਸੀਂ ਭਾਰ ਘਟਾਉਣ ਦੀ ਕੋਸ਼ਿਸ਼ ਕਰ ਰਹੇ ਹੋ ਤਾਂ ਦਾਲਚੀਨੀ ਦਾ ਪਾਣੀ ਤੁਹਾਡੀ ਮਦਦ ਕਰ ਸਕਦਾ ਹੈ। ਇਹ ਭੁੱਖ ਨੂੰ ਕੰਟਰੋਲ ਕਰਦਾ ਹੈ। ਫਿਰ ਆਉਂਦਾ ਹੈ ਸ਼ੂਗਰ ਲੈਵਲ ਨੂੰ ਕੰਟਰੋਲ। ਜੀ ਹਾਂ, ਦਾਲਚੀਨੀ ਜੋ ਕਿ ਇਨਸੂਲਿਨ ਸੰਵੇਦਨਸ਼ੀਲਤਾ ਨੂੰ ਸੁਧਾਰਦੀ ਹੈ, ਜੋ ਕਿ ਬਲੱਡ ਸ਼ੂਗਰ ਲੈਵਲ ਨੂੰ ਸੰਤੁਸ਼ਟ ਰੱਖਦੀ ਹੈ। ਇਹ ਸ਼ੂਗਰ ਦੇ ਮਰੀਜ਼ਾਂ ਦੇ ਲਈ ਬਹੁਤ ਫਾਇਦੇਮੰਦ ਹੈ, ਯਾਨੀ ਕਿ ਕਹਿ ਸਕਦੇ ਹਾਂ ਇੱਕ ਰਾਮਬਾਣ ਇਲਾਜ ਹੈ। ਫਿਰ ਆਉਂਦਾ ਹੈ ਜ਼ੁਕਾਮ ਅਤੇ ਖੰਘ ਤੋਂ ਰਾਹਤ। ਜੀ ਹਾਂ, ਬਦਲਦੇ ਮੌਸਮ ਦੇ ਵਿੱਚ ਖਾਂਸੀ, ਜ਼ੁਕਾਮ ਇਹ ਆਮ ਗੱਲ ਹੋ ਜਾਂਦੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਦਾਲਚੀਨੀ ਦਾ ਪਾਣੀ ਗਲੇ ਨੂੰ ਸ਼ਾਂਤ ਕਰਨ ਅਤੇ ਬਲਗਮ ਨੂੰ ਦੂਰ ਕਰਨ ਦੇ ਵਿੱਚ ਮਦਦ ਕਰਦਾ ਹੈ। ਫਿਰ ਆਉਂਦਾ ਪਾਚਨ ਪ੍ਰਣਾਲੀ ਨੂੰ ਤੰਦਰੁਸਤ। ਜੀ ਹਾਂ, ਪਾਚਨ ਪ੍ਰਣਾਲੀ ਦਾਲ ਦੱਸ ਦਈਏ ਕਿ ਦਾਲ ਚੀਨੀ ਦਾ ਪਾਣੀ ਪੇਟ ਦੀ ਜਲਨ, ਗੈਸ, ਬਦਹਜ਼ਮੀ ਵਰਗੀਆਂ ਸਮੱਸਿਆਵਾਂ ਨੂੰ ਦੂਰ ਕਰਦਾ ਹੈ। ਇਹ ਪਾਚਨ ਕਿਰਿਆ ਨੂੰ ਬਿਹਤਰ ਬਣਾਉਂਦਾ ਹੈ ਤੇ ਹੋਰ ਕਈ ਸਾਰੀਆਂ ਚੀਜ਼ਾਂ ਨੂੰ ਪਾਚਨ ਜੋ ਕਿ ਪਚਣ ਦੇ ਵਿੱਚ ਵੀ ਕਾਫੀ ਮਦਦ ਕਰਦਾ ਹੈ। ਫਿਰ ਆਉਂਦਾ ਹੈ ਚਮੜੀ ਅਤੇ ਚਮਕਦਾਰ ਸਿਹਤ ਬਣਾਉਂਦਾ। ਜੀ ਹਾਂ, ਦਾਲਚੀਨੀ ਦੇ ਵਿੱਚ ਐਂਟੀ ਬੈਕਟੀਰੀਆ ਵਰਗੇ ਗੁਣ ਹੁੰਦੇ ਨੇ, ਜੋ ਕਿ ਸਰੀਰ ਨੂੰ ਅੰਦਰੋਂ ਡੀਟੌਕਸ ਕਰਦੇ ਨੇ, ਚਿਹਰੇ ਨੂੰ ਕੁਦਰਤੀ ਚਮਕ ਦਿੰਦੇ ਨੇ ਅਤੇ ਗਲੋ ਵੀ ਆਉਂਦਾ ਹੈ ਫੇਸ ਦੇ ਉੱਤੇ, ਜਿਹੜੇ ਕਿ ਮੁਹਾਸੇ ਹੁੰਦੇ ਨੇ ਉਹਨਾਂ ਨੂੰ ਵੀ ਘਟਾਉਂਦੇ ਨੇ। ਤਾਂ ਅਜਿਹੀ ਅਪਡੇਟਸ ਦੇਖਣ ਦੇ ਲਈ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਜੇਕਰ ਤੁਸੀਂ ਵੀ ਦਾਲਚੀਨੀ ਦਾ ਪਾਣੀ ਪੀਂਦੇ ਹੋ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਸਾਂਝੀ ਕਰਿਓ। ਜੇਕਰ ਨਹੀਂ ਪੀਂਦੇ ਤਾਂ ਇਸ ਬਦਲਦੇ ਮੌਸਮ ਦੇ ਵਿੱਚ ਦਾਲਚੀਨੀ ਦਾ ਪਾਣੀ ਰੋਜ਼ਾਨਾ ਜ਼ਰੂਰ ਪਿਆ ਕਰਿਓ, ਕਿਉਂਕਿ ਸਰੀਰ ਦੇ ਨਾਲ ਬਹੁਤ ਸਾਰੀਆਂ ਅਜਿਹੀਆਂ ਬਿਮਾਰੀਆਂ ਹੁੰਦੀਆਂ ਨੇ, ਅਜਿਹੀਆਂ ਪਰੇਸ਼ਾਨੀਆਂ ਹੁੰਦੀਆਂ ਨੇ, ਉਹ ਦੂਰ ਹੋ ਜਾਣਗੀਆਂ।